ਮਾੜਾ ਥਾਣੇ ਨੂੰ ਫੋਨ ਕਰ ਦਿਓ ਵੀ ਜਦੋਂ ਸਾਡਾ ਕੋਈ ਮਾਰਕੀਟ ਦਾ ਬੰਦਾ ਜਾਂਦਾ ਸਹੀ ਵੀ ਕਰਾ।
prime eighteen news ਤੇ ਤੁਹਾਨੂੰ ਅੱਜ ਅਸੀਂ ਖਬਰ ਦਿਖਾਉਣ ਜਾ ਰਹੇ ਹਾਂ ਲੁਧਿਆਣਾ ਦੀ ਸਕੂਟਰ ਮਾਰਕੀਟ ਦੀ, ਜਿੱਥੇ ਕੁਲਵੰਤ ਸਿੰਘ ਸਿੱਧੂ ਪਹੁੰਚੇ ਨੇ। ਆਖਿਰਕਾਰ ਮਾਮਲਾ ਕੀ ਹੈ? ਮਾਮਲਾ ਤੁਹਾਨੂੰ ਦੱਸਦੇ ਹਾਂ ਕਿ ਸਕੂਟਰ ਮਾਰਕੀਟ ਦੇ ਜਿੰਨੀਆਂ ਵੀ ਦੁਕਾਨਾਂ ਬਣੀਆਂ ਨੇ, ਉਹਨਾਂ ਨੂੰ ਇੱਕ ਰੈਂਟ ਦੇਣਾ ਹੁੰਦਾ ਹੈ ਜੋ ਕਿ ਗੌਰਮੈਂਟ ਦੇ ਕੋਲ ਜਮ੍ਹਾਂ ਹੁੰਦਾ ਹੈ, ਤੇ ਹੁਣ ਜਿਹੜਾ ਹੈ ਰੈਂਟ ਨੂੰ ਲੈ ਕੇ ਉਹਦੇ ਤੇ ਵਿਆਜ ਲੱਗਣ ਲੱਗ ਗਿਆ। ਤੇ ਜਿਹੜੇ ਇਸ ਅ, ਸਕੂਟਰ ਮਾਰਕੀਟ ਐਸੋਸੀਏਸ਼ਨ ਦੇ ਪ੍ਰਧਾਨ ਨੇ ਦੀਪਕ ਜੀ, ਅਸੀਂ ਪਹਿਲੇ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਮਾਮਲਾ ਪੂਰਾ ਕੀ ਹੈ। ਇਹ ਜੋ ਰੈਂਟ ਅ, ਵਿਆਜ ਨੂੰ ਲੈ ਕੇ ਅੱਜ ਇੱਥੇ ਅ, ਕੁਲਵੰਤ ਸਿੰਘ ਸਿੱਧੂ ਪਹੁੰਚੇ, ਉਹਨਾਂ ਨੂੰ ਤੁਸੀਂ ਮੈਮੋਰੈਂਡਮ ਵੀ ਦੇਣ ਜਾ ਰਹੇ ਹੋ, ਕੀ ਮਾਮਲਾ ਹੈ ਜੀ?
ਮਾਮਲਾ ਇਹ ਹੈ ਜੀ, ਦੋ ਹਜ਼ਾਰ ਗਿਆਰਾਂ ਦੇ ਵਿੱਚ ਸਾਡੀਆਂ ਆਪਣੀਆਂ ਦੁਕਾਨਾਂ ਗਿੱਲ ਰੋਡ ਤੇ ਸੀਗੀਆਂ। ਸਾਨੂੰ ਕਾਰਪੋਰੇਸ਼ਨ ਨੇ ਸੜਕਾਂ ਕਰਕੇ, ਕਬਜ਼ਾ ਕਰਕੇ ਵੀ ਸਾਨੂੰ ਉਹਨਾਂ ਨੇ ਅਲਾਟਮੈਂਟ ਕਰਤੀ ਦੁਕਾਨਾਂ ਦੀ। ਅਸੀਂ ਆਪਣੀਆਂ ਦੁਕਾਨਾਂ ਛੱਡ ਕੇ ਇੱਥੇ ਆਹ ਸਾਰੀ ਦੁਕਾਨਾਂ ਆਪਣੇ ਹੱਥੀਂ ਬਣਾਈਆਂ ਔਰ ਇਹਨਾਂ ਦੇ ਕਿਰਾਏ ਭਰਨੇ ਸ਼ੁਰੂ ਕਰਤੇ। ਕਿਰਾਏ ਭਰਦੇ ਭਰਦੇ ਸਾਡਾ ਦੋ ਚਾਰ ਸਾਲ ਤੱਕ ਕੰਮ ਚੱਲਿਆ ਹੀ ਨਹੀਂ। ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਇੱਥੇ ਡੰਪ ਦੀ ਉਹ ਗੰਦਗੀ ਰਹੀ ਹੈ ਜਿੱਥੇ ਗਾਹਕ ਸੁੰਘ ਕੇ ਵੀ ਇਸ ਬਾਜ਼ਾਰ 'ਚ ਵੜਦਾ ਨਹੀਂ ਸੀ ਹੁੰਦਾ। ਗਿੱਲ ਰੋਡ ਦਾ ਬਾਜ਼ਾਰ, ਸਕੂਟਰ ਮਾਰਕੀਟ ਜਦੋਂ ਅਲਾਟਮੈਂਟ ਕੀਤੀ ਗਈ ਸੀ, ਜੱਜ ਸਾਹਿਬ ਦੇ ਆਰਡਰ ਸੀ ਵੀ ਸਕੂਟਰ ਮਾਰਕੀਟ ਗਿੱਲ ਰੋਡ ਦੀ ਬੰਦ ਹੋਊਗੀ ਤੇ ਉਹ ਸਾਰਾ ਬਾਜ਼ਾਰ ਇੱਧਰ ਸ਼ਿਫਟ ਕੀਤਾ ਜਾਊਗਾ। ਅੱਜ ਤੱਕ ਤੁਸੀਂ ਅੱਜ ਵੀ ਚਲੇ ਜਾਓ, ਤੁਸੀਂ ਪ੍ਰੈਸ ਵਾਲੇ ਹੋ, ਮੈਂ ਰੋਕ ਨਹੀਂ ਸਕਦਾ, ਅੱਜ ਵੀ ਉਹ ਸਾਰੀਆਂ ਦੁਕਾਨਾਂ ਦੁਬਾਰਾ ਖੁੱਲ੍ਹ ਗਈਆਂ ਸਕੂਟਰ ਮਾਰਕੀਟ ਦੀ ਗਿੱਲ ਰੋਡ ਤੇ। ਅਸੀਂ ਦੱਸੋ ਅਸੀਂ ਵਪਾਰ ਕਿੱਦਾਂ ਕਰੀਏ? ਪੁਰਾਣਾ ਸਾਰਾ ਗਾਹਕ ਗਿੱਲ ਰੋਡ ਤੇ ਪਹੁੰਚਦਾ, ਸਾਡੇ ਕੋਲ ਨਹੀਂ ਪਹੁੰਚਦਾ। ਫਿਰ ਵੀ ਅਸੀਂ ਟਾਈਮ ਟੂ ਟਾਈਮ ਜਿੰਨਾ ਅਸੀਂ ਕਿਰਾਇਆ ਭਰ ਸਕਦੇ ਸੀ, ਅਸੀਂ ਭਰਨ ਦੀ ਕੋਸ਼ਿਸ਼ ਪੂਰੀ ਕੀਤੀ। ਬਟ ਜੋ ਚੀਜ਼ ਤਿੰਨ ਲੱਖ ਦੇ ਕਿਰਾਏ ਦਾ ਅੱਜ ਸਾਨੂੰ ਸਰਕਾਰ ਨੋਟਿਸ ਭੇਜਦੀ ਵੀ ਅੱਠ ਲੱਖ ਦਾ। ਜੇ ਅਸੀਂ ਕਹੀਏ ਨਾ ਵੀ ਅਸੀਂ ਆਪਣੀ ਦੁਕਾਨ ਵੇਚ ਦਈਏ, ਸਾਨੂੰ ਅੱਜ ਕੰਮ ਨਹੀਂ ਕਰਨਾ ਸੀ ਸਕੂਟਰ ਮਾਰਕੀਟ ਦਾ, ਤਾਂ ਕਿਸੇ ਨੇ ਸਾਡੇ ਕੋਲ ਅੱਠ ਲੱਖ ਦੀ ਦੁਕਾਨ ਨਹੀਂ ਲੈਣੀ। ਇਹ ਮੈਂ ਕਿਹਾ ਲੋ ਜੀ ਲੋ, ਆਹ ਪਏ ਨੋਟਿਸ ਇੱਕ ਬੰਦੇ ਦੇ ਨਹੀਂ, ਸਾਰੇ ਬਾਜ਼ਾਰ ਦੇ ਆਏ ਹੋਏ ਆ।
ਨੋਟਿਸ ਦਿਖਾ ਸਕਦੇ ਹੋ ਲੋਕਾਂ ਨੂੰ, ਜਿਹੜੇ ਲੋਕ ਉਹ ਨੋਟਿਸ ਦਿਖਾ ਦਿਓ।
ਆਹ ਦੇਖੋ, ਇਹ ਬੇਸਿਕ ਕਿਰਾਇਆ ਜਿਹੜਾ ਹੈਗਾ ਦੋ ਢਾਈ ਲੱਖ ਰੁਪਈਆ ਹੈ, ਜਿਹੜਾ ਸੱਤ ਲੱਖ ਰੁਪਏ ਦੇ ਆਸ-ਪਾਸ ਸਾਨੂੰ ਨੋਟਿਸ ਹੈ। ਕਈ ਦੁਕਾਨਾਂ ਦਾ ਚੌਦਾਂ ਲੱਖ, ਕਈ ਦੁਕਾਨਾਂ ਦਾ ਪੰਦਰਾਂ ਲੱਖ, ਕਈ ਦੁਕਾਨਾਂ ਦਾ ਛੇ ਲੱਖ। ਮੇਰੀ ਆਪਣੀ ਦੁਕਾਨ ਜਿਹੜੀ ਮੇਰੇ ਨਾਂ ਤੇ ਅਲਾਟਮੈਂਟ ਆ, ਮੇਰਾ ਸਰਕਾਰੀ ਕਿਰਾਇਆ ਤਿੰਨ ਲੱਖ ਰੁਪਈਆ ਖੜਾ। ਮੈਨੂੰ ਅੱਜ ਕੈਲਕੂਲੇਸ਼ਨ ਵੀ ਦੇ ਰਹੇ ਹੋ। ਮੈਂ ਉਹਨਾਂ ਕੋਲ ਗਿਆ, ਮੈਂ ਪੁੱਛਿਆ ਵੀ ਕੈਲਕੂਲੇਸ਼ਨ ਤਾਂ ਦਿਓ, ਤੁਸੀਂ ਅੱਠ ਲੱਖ ਕਿਰਾਇਆ ਕਿੱਦਾਂ ਬਣਾਇਆ? ਉਹਨਾਂ ਕੋਲ ਪ੍ਰੋਪਰ ਕੈਲਕੂਲੇਸ਼ਨ ਨਹੀਂ ਹੈਗੀ, ਅੰਦਾਜ਼ੇ ਨਾਲ ਅੱਠ ਅੱਠ ਲੱਖ ਰੁਪਏ ਕਿਰਾਇਆ। ਚਿੱਠੀ ਭੇਜਦੇ ਪਏ ਸਾਨੂੰ ਵੀ ਹਫ਼ਤੇ ਦੁਕਾਨਾਂ ਸੀਲ ਕਰ ਦਿਆਂਗੇ। ਮੈਂ ਕਹਿੰਦਾ ਸੀਲ ਕਰਨੀ ਹੈ, ਅੱਜ ਚਾਬੀਆਂ ਹੀ ਦੇ ਦਿੰਦੇ ਤੁਹਾਨੂੰ, ਕੰਮ ਬੰਦ ਕਰ ਦਿੰਦੇ ਆ। ਪਰ ਸਾਨੂੰ ਸਾਡੇ ਐਮਐਲਏ ਤੇ ਕੁਲਵੰਤ ਸਿੰਘ ਸਿੱਧੂ ਤੇ ਵਿਸ਼ਵਾਸ ਹੈ। ਉਹ ਸਾਡੇ ਵੱਡੇ ਵੀਰ ਨੇ। ਜਦੋਂ ਤੇ ਇਸ ਹਲਕੇ ਦੇ ਐਮਐਲਏ ਬਣੇ ਆ, ਪਹਿਲੇ ਇਸ ਹਲਕੇ ਦਾ ਕੋਈ ਪਿਓ ਹੀ ਨਹੀਂ ਸੀਗਾ, ਸਾਰਾ ਅਨਾਥ ਹਲਕਾ ਸੀ ਇਹ। ਜਦੋਂ ਦਾ ਸਾਡਾ ਕੁਲਵੰਤ ਸਿੰਘ ਸਿੱਧੂ ਐਮਐਲਏ ਬਣਿਆ, ਇਸ ਹਲਕੇ ਦੀ ਹਰ ਗੱਲ ਸੁਣੀ ਗਈ ਹੈ, ਹਰ ਕੰਮ ਹੋਇਆ। ਡੰਪ ਵੀ ਉਹਨਾਂ ਦੇ ਐਮਐਲਏ ਬਣਨ ਤੋਂ ਬਾਅਦ ਚੱਕਿਆ ਗਿਆ। ਉਹਦੇ ਲਈ ਮੈਂ ਅੱਜ ਵੀ ਧੰਨਵਾਦ ਕਰਦਾ। ਅਸੀਂ ਰੋਟੀ ਵੀ ਨਹੀਂ ਖਾ ਪਾਉਂਦੇ ਸੀ ਉਸ ਟਾਈਮ ਦੇ ਵਿੱਚ। ਸਾਨੂੰ ਪੂਰਾ ਵਿਸ਼ਵਾਸ ਹੈ, ਸਾਡੇ ਐਮਐਲਏ ਸਾਹਿਬ ਕੁਲਵੰਤ ਸਿੰਘ ਸਿੱਧੂ ਜੀ ਬਣੇ ਨੇ, ਉਹ ਇਸ ਚੀਜ਼ ਦਾ ਸਾਨੂੰ ਹੱਲ ਕਰਾ ਕੇ ਦੇਣਗੇ।
ਸਾਨੂੰ ਉਹਨਾਂ ਤੋਂ ਹੀ ਆਸਾਂ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਆਸ ਹੈ। ਹਰ ਹਰ ਡਿਪਾਰਟਮੈਂਟ ਨੂੰ ਇੱਕ one time policy, settlement policy ਦਿੱਤੀ ਜਾਂਦੀ ਹੈ। ਅਸੀਂ ਵੀ ਉਸ ਆਸ ਕਰਦੇ ਹਾਂ ਸ- ਆਪਣੇ ਸੀਐਮ ਭਗਵੰਤ ਮਾਨ ਜੀ ਤੋਂ, ਸਾਡੇ ਐਮਐਲਏ ਸਾਹਿਬ ਦੇ ਥਰੂ, ਵੀ ਸਾਨੂੰ ਵੀ ਵਨ ਟਾਈਮ ਸੈਟਲਮੈਂਟ ਪਾਲਿਸੀ ਦਿੱਤੀ ਜਾਵੇ। ਸਾਡਾ ਕਿਰਾਇਆ ਜੋ ਵੀਹ ਪਰਸੈਂਟ ਹਰ ਸਾਲ ਵਧਾਇਆ ਜਾਂਦਾ, ਉਹ ਘਟਾ ਕੇ ਸਾਨੂੰ ਇੱਕ ਮੁਸ਼ਤ ਦਾ ਕਿਰਾਇਆ ਦਿੱਤਾ ਜਾਵੇ ਜੋ ਅਸੀਂ ਭਰ ਸਕੀਏ। ਨਹੀਂ ਦੁਕਾਨਾਂ ਤਾਂ ਪਈਆਂ, ਕੰਮ ਅਸੀਂ ਹੋਰ ਕਰ ਲਾਂਗੇ।
ਕਿਤੇ ਨਾ ਕਿਤੇ ਜਿਹੜੇ scooter market association Gill road ਦੀ ਗੱਲ ਕਰੀਏ, ਨਿਯਮਾਂ ਦੀ ਉਲੰਘਣਾ ਨਹੀਂ ਕਰ ਰਹੇ?
ਭਾਜੀ, ਬਿਲਕੁਲ ਹੋ ਰਹੀ ਹੈ। ਤੁਸੀਂ ਦੇਖ ਲਓ, ਜਿੰਨੇ ਦੁਕਾਨਾਂ ਅਲਾਟ ਹੋਈਆਂ ਇੱਧਰ, ਉਹ ਦੁਕਾਨਾਂ ਉਧਰ ਫੇਰ ਖੋਲ ਕੇ ਬੈਠੇ ਆ। ਇਹ ਚੀਜ਼ ਤਾਂ ਸਰਕਾਰ ਨੇ ਦੇਖਣੀ, ਅਸੀਂ ਥੋੜੀ ਕੁਝ ਕਹਿ ਸਕਦੇ ਹਾਂ। ਉਹਦਾ ਅਸਰ ਸਾਡੀ ਰੋਜੀ ਰੋਟੀ ਤੇ ਪੈ ਰਿਹਾ ਹੈ। ਸਾਡੀ ਰੋਜੀ ਰੋਟੀ ਦਾ ਵਪਾਰ ਘਟਦਾ ਹੀ ਜਾ ਰਿਹਾ ਤੇ ਥੱਲੇ ਜਾਂਦਾ ਜਾ ਰਿਹਾ ਗ੍ਰਾਫ।
ਤੁਸੀਂ ਪ੍ਰਧਾਨ ਹੈਗੇ ਹੋ, ਤੁਸੀਂ ਇਸ ਆਵਾਜ਼ ਨੂੰ ਕਿਉਂ ਨਹੀਂ ਚੱਕਦੇ?
ਮੈਂ ਦੇਖੋ ਜੀ, ਮੈਂ ਮੇਰੀ ਮੇਰੀ ਦੇਖੋ, ਸਰਕਾਰ ਨੇ ਦੇਖਣਾ, ਅੱਜ ਸੜਕਾਂ ਤੇ ਕਬਜ਼ੇ ਦੁਬਾਰਾ ਹੋ ਰਹੇ ਆ। ਇਹ ਮੈਂ ਨਹੀਂ ਦੇਖਣਾ, ਕਾਰਪੋਰੇਸ਼ਨ ਨੇ ਦੇਖਣਾ। ਇਹ ਕਾਰਪੋਰੇਸ਼ਨ ਦੀ ਮਿਲੀ ਭੁਗਤ ਨਾਲ ਉੱਥੇ ਕੰਮ ਹੋ ਰਿਹਾ ਹੋਣਾ। ਬਿਨਾਂ ਕਾਰਪੋਰੇਸ਼ਨ ਦੀ ਮਿਲੀ ਭੁਗਤ ਤੋਂ ਇਹ ਕੰਮ ਨਹੀਂ ਚੱਲ ਸਕਦੇ ਹੈਗੇ। ਅਸੀਂ ਵੀ ਉਰੇ ਬੈਠੇ ਆ, ਕਾਰਪੋਰੇਸ਼ਨ ਦੇ ਮੁਲਾਜ਼ਮ ਆਉਂਦੇ ਆ, ਆਪਣਾ ਕੰਮ ਕਰਦੇ, ਅਸੀਂ ਬੈਠੇ ਆ, ਜੋ ਸਾਨੂੰ ਉਹ ਕਹਿੰਦੇ ਅਸੀਂ ਉਹ ਕਰ ਦਿੰਦੇ ਆ।
ਚਲੋ ਹੁਣ ਇਹ ਇਹ ਗੱਲ ਗੱਲ ਕਰਦੇ ਹਾਂ ਆਪਾਂ ਕਿ ਜਿਹੜਾ ਨੋਟਿਸ ਆਇਆ, ਇਹਦੇ ਆਧਾਰ ਤੇ ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ? ਸਿੱਧੂ ਸਾਹਿਬ ਆਏ ਆ ਇਸ ਮ- ਹੱਲ ਕਰਨ ਲਈ, ਕੀ ਮੰਗ ਕੀ ਰੱਖਣਾ ਚਾਹੁੰਦੇ ਹੋ ਇਸ ਨੋਟਿਸ ਨੂੰ ਲੈ ਕੇ?
ਸਾਡੀ ਮੰਗ ਹੈ ਜੀ, ਇੱਥੇ ਬਵੰਜਾ ਦੁਕਾਨਾਂ ਅਲਾਟ ਹੋਈਆਂ ਸੀ ਤਕਰੀਬਨ ਤਕਰੀਬਨ, ਔਰ ਸਰਕਾਰ ਕੋਲ ਮੇਰੇ ਹਿਸਾਬ ਨਾਲ ਅਗਰ ਸਾਨੂੰ ਸਰਕਾਰ ਵਨ ਟਾਈਮ ਸੈਟਲਮੈਂਟ ਪਾਲਿਸੀ ਦਿੰਦੀ ਹੈ, ਉਸ ਹਿਸਾਬ ਦੇ ਨਾਲ ਵੀ ਸਰਕਾਰ ਕੋਲ ਕਾਰਪੋਰੇਸ਼ਨ ਦੇ ਵਿੱਚ ਘੱਟੋ ਘੱਟ ਵੀ ਸਵਾ ਕਰੋੜ ਤੋਂ ਡੇਢ ਕਰੋੜ ਦੇ ਆਸ-ਪਾਸ ਫੰਡ ਜਮ੍ਹਾਂ ਹੋਊਗਾ, ਔਰ ਸਾਰਾ ਬਾਜ਼ਾਰ ਦੇਣ ਨੂੰ ਤਿਆਰ ਹੈ ਇਸ ਚੀਜ਼ ਨੂੰ। ਸਿਰਫ ਦੋ ਹੀ ਮੰਗਾਂ ਨੇ ਸਾਡੀਆਂ, ਵੀ ਸਾਡੀ ਵਿਆਜ ਮਾਫੀ ਕੀਤੀ ਜਾਵੇ ਤੇ ਸਾਡਾ ਕਿਰਾਇਆ ਫਿਕਸ ਕੀਤਾ ਜਾਵੇ। ਇਹ ਤੋਂ ਇਲਾਵਾ ਸਾਡੀ ਹੋਰ ਕੋਈ ਮੰਗ ਨਹੀਂ ਹੈਗੀ।
ਬਿਲਕੁਲ, ਕੁਲਵੰਤ ਸਿੰਘ ਸਿੱਧੂ ਜੀ ਸਾਡੇ ਨਾਲ ਨੇ ਔਰ ਉਹ ਇਹ ਗੱਲ ਨੂੰ ਸੁਣਨ ਆਏ ਆ। ਅ, ਨੋਟਿਸ ਨੂੰ ਲੈ ਕੇ ਸਰ ਕੀ ਕਹੋਗੇ? ਜਿਵੇਂ ਹੁਣ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਹੈ ਔਰ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਉਹਨਾਂ ਨੇ ਕਿਹਾ ਸੀ ਰਾਹਤ ਦੇਵਾਂਗੇ, ਆਮ ਲੋਕ ਫਿਰ ਇੱਕ ਵਾਰੀ ਮੁਸ਼ਕਿਲ ਦੇ ਵਿੱਚ ਨੇ।
ਅ, ਮੇਰੇ ਬਹੁਤ ਸਤਿਕਾਰਯੋਗ ਛੋਟੇ ਵੀਰ ਦੀਪਕ ਅਰੋੜਾ ਜੀ, ਜਿਹੜੇ scooter market association model town ਦੇ ਪ੍ਰਧਾਨ ਨੇ, ਉਹਨਾਂ ਨੇ ਮੇਰੇ ਧਿਆਨ ਵਿੱਚ ਲਿਆਂਦੀ ਹੈ ਗੱਲ ਵੀ ਸਾਡੇ ਜਿਹੜੇ ਕਿਰਾਏ ਨੇ ਤਿੰਨ ਤਿੰਨ ਲੱਖ ਰੁਪਏ ਨੇ, ਪਰ ਸਾਡੇ ਕੋਲੋਂ ਜਿਹੜੀ ਮੰਗ ਹੈ ਉਹ ਅੱਠ ਅੱਠ ਦਸ ਦਸ ਲੱਖ ਰੁਪਏ ਦੀ ਹੋ ਰਹੀ ਹੈ, ਤੇ ਮੈਂ ਸਮਝਦਾ ਵੀ ਇਹ ਬਿਲਕੁਲ ਇਹਨਾਂ ਦੀ ਜਾਇਜ਼ ਗੱਲ ਹੈ। ਦੇਖੋ, ਅਗਰ ਕਿਰਾਇਆ ਲੇਟ ਹੁੰਦਾ ਹੈ, ਉਹਦੀ ਕੋਈ ਨਾ ਕੋਈ ਜਿਹੜਾ ਜਿਹੜੀ ਵਾਜਬ ਗੱਲ ਹੋਈ ਹੈ ਉਹ ਹੋਣੀ ਚਾਹੀਦੀ ਹੈ। ਜੇ ਤਿੰਨ ਲੱਖ ਨਾਲ ਲੱਖ ਰੁਪਈਆ ਕੋਈ ਵਿਆਜ ਜਾਂ ਜੁਰਮਾਨਾ ਤਾਂ ਸਮਝ ਆਉਂਦੀ ਹੈ ਗੱਲ, ਵੀ ਜੇ ਤਿੰਨ ਲੱਖ ਨਾਲ ਅੱਠ ਲੱਖ ਜਾਂ ਬਾਰਾਂ ਲੱਖ ਹੋਵੇ, ਉਹ ਬਿਲਕੁਲ ਜਿਹੜੀ ਹੈ ਗਲਤ ਗੱਲ ਹੈ। ਇਹ ਮੈਂ ਮੁੱਖ ਮੰਤਰੀ ਸਾਹਿਬ ਦੇ ਧਿਆਨ ਵਿੱਚ ਲਿਆ ਕੇ ਇਹ ਜ਼ਰੂਰ ਇਹਨਾਂ ਨੂੰ ਵਨ ਟਾਈਮ ਸੈਟਲਮੈਂਟ ਲਿਆਵਾਂਗੇ, ਕਿਉਂਕਿ ਇਹ ਵਪਾਰੀ ਨੇ, ਜ਼ਿਆਦਾ ਤੋਂ ਜ਼ਿਆਦਾ ਇਸ ਬਾਜ਼ਾਰ ਦੇ ਲੋਕ ਆਮ ਆਦਮੀ ਪਾਰਟੀ ਨਾਲ ਜੁੜੇ ਨੇ। ਉਹਦੇ ਕਰਕੇ ਸਾਡਾ ਫਰਜ਼ ਹੈ ਵੀ ਸਾਡੇ ਵਰਕਰ ਨੇ, ਸਾਡੇ ਵਲੰਟੀਅਰ ਨੇ, ਸਾਡੇ ਇਹ ਵਪਾਰੀ ਭਰਾ ਨੇ ਜਿਹੜੇ ਕਿ ਟੈਕਸ ਹਰੇਕ ਚੀਜ਼ ਤੇ ਅਦਾ ਕਰਦੇ ਨੇ, ਸਾਡਾ ਫਰਜ਼ ਹੈ ਇਹਨਾਂ ਦੇ ਹੱਕਾਂ ਦੀ ਰਾਖੀ ਕਰੀਏ। ਤੇ ਮੈਂ ਆਸ ਕਰਦਾ ਮੁੱਖ ਮੰਤਰੀ ਸਾਹਿਬ ਕੋਲੋਂ ਕਦੇ ਮੈਂ ਖਾਲੀ ਨਹੀਂ ਮੁੜਿਆ ਤੇ ਇਸ ਕੰਮ ਨੂੰ ਵੀ ਖਾਲੀ ਨਹੀਂ ਮੁੜੂੰਗਾ। ਤੇ ਮੈਂ ਆ ਜਿਹੜਾ ਮਾਣਯੋਗ ਕਮਿਸ਼ਨਰ ਨੂੰ ਜਿਹੜੀ ਹੈ ਇਹ ਮਾਰਕ ਵੀ ਕਰਤੇ ਇਹਨਾਂ ਦੀ ਦਰਖਾਸਤ, ਵੀ ਇਹਦਾ ਜਿੰਨਾ ਜਿਹੜਾ ਖਰੜਾ ਤਿਆਰ ਕੀਤਾ ਜਾਵੇ। ਅਗਰ ਉਹਨਾਂ ਦੇ ਅਧਿਕਾਰ ਖੇਤਰ 'ਚ ਹੈ ਤਾਂ ਉਹ ਇਹਦੇ ਤੇ ਵਿਆਜ ਮਾਫੀ ਕਰਨ, ਅਗਰ ਜੇ ਸਰਕਾਰ ਨੇ ਕਰਨਾ ਤਾਂ ਸਰਕਾਰ ਤੋਂ ਕਰਾ ਕੇ ਲਿਆਉਣ ਦੀ ਜਿਹੜੀ ਮੇਰੀ ਜ਼ਿੰਮੇਵਾਰੀ ਤੇ ਮੇਰਾ ਫਰਜ਼ ਹੈ।
ਸਿੱਧੂ ਸਾਹਿਬ, ਕਿਤੇ ਨਾ ਕਿਤੇ ਜਿਹੜੇ ਸਕੂਟਰ ਮਾਰਕੀਟ ਐਸੋਸੀਏਸ਼ਨ ਦੇ ਪ੍ਰਧਾਨ ਔਰ ਇਹ ਲੋਕ ਨੇ, ਇਹਨਾਂ ਨੇ ਕਿਹਾ ਵੀ ਤੁਸੀਂ ਡੰਪ ਦਾ ਕੰਮ ਕਰਾਇਆ, ਹੋਰ ਬਹੁਤ ਸਾਰੇ ਕੰਮ ਕਰਾਏ, ਅਸੀਂ ਬਹੁਤ ਖੁਸ਼ ਹਾਂ। ਗਿੱਲ ਰੋਡ ਵਾਲੀ ਮਾਰਕੀਟ ਦਾ ਹੱਲ ਕਿਉਂ ਨਹੀਂ ਹੋ ਰਿਹਾ? ਕਿਤੇ ਨਾ ਕਿਤੇ ਨਿਯਮਾਂ ਦੀ ਉਲੰਘਣਾ ਕੀਤੀ ਜਾ ਰਹੀ ਆ। ਬਲਕਿ ਇਹ ਜਿਹੜੇ ਮੌਜੂ- ਮੌਜੂਦਾ ਪ੍ਰਧਾਨ ਨੇ, ਉਹਨਾਂ ਨੇ ਵੀ ਇਹ ਗੱਲ ਕਹੀ ਆ ਕਿ ਲੋਕ ਕਿਸ ਤਰ੍ਹਾਂ ਸੁਧਰਨਗੇ। ਕੀ ਲੱਗਦਾ ਤੁਹਾਨੂੰ ਕਿ ਇਸ ਦੇ ਉੱਤੇ ਨੱਥ ਪਊਗੀ ਜਾਂ ਇਹਨੂੰ ਕਿਸ ਤਰ੍ਹਾਂ ਸੁਧਾਰ ਕੀਤਾ ਜਾਵੇ ਤਾਂ ਕਿ ਉਹ ਜਿਹੜੇ ਲੋਕ ਰੋਟੀ ਖਾ ਰਹੇ ਆ ਉਹਨਾਂ ਨੂੰ ਵੀ ਕੋਈ ਹੱਲ ਹੋ ਜਾਵੇ ਜਾਂ ਸ- ਦੁਕਾਨਾਂ ਕਿਤੇ ਹੋਰ ਅਲਾਟਮੈਂਟ ਕੀਤੀਆਂ ਜਾਣ? ਸ਼ਹਿਰ ਦੇ ਵਿੱਚ ਬਹੁਤ ਸਾਰੇ ਪੁਲ ਬਣੇ ਆ ਔਰ ਫਿਰੋਜ਼- ਫਿਰੋਜ਼ਪੁਰ ਰੋਡ ਵੀ ਹੈ, ਇੱਧਰੋਂ ਦੀ ਗੱਲ ਕਰੀਏ ਹੋਰ ਬਹੁਤ ਪੁਲ ਬਣ ਰਹੇ ਆ। ਕੀ ਲੱਗਦਾ ਤੁਹਾਨੂੰ ਕਿ ਇਸ ਤਰ੍ਹਾਂ ਦੀ ਕੋਈ ਸਿਚੁਏਸ਼ਨ ਜੇ ਹੋਈ ਹੋਈ ਤੇ ਕਿੱਦਾਂ ਡ- ਇਹਨੂੰ ਡਿਵੈਲਪਮੈਂਟ ਕੀਤੀ ਜਾਊਗੀ?
ਦੇਖੋ, ਇਹਨਾਂ ਨੇ ਗੱਲ ਕਰੀ ਹੈ ਵੀ ਡੰਪ ਚੁਕਾਇਆ। ਦੇਖੋ, ਇੱਕ ਮੇਰਾ ਨਿੱਜੀ ਫਰਜ਼ ਹੈ, ਜੇ ਮੈਂ ਇਹਨਾਂ ਦੇ ਪਬਲਿਕ ਨੇ ਮੈਨੂੰ ਐਡਾ ਵੱਡਾ ਮਾਣ ਦਿੱਤਾ, ਵੋਟਾਂ ਪਾ ਕੇ ਵਿਧਾਇਕ ਚੁਣਿਆ, ਉਹਦੇ ਇਹਨਾਂ ਦੇ ਵਿੱਚ ਮੈਨੂੰ ਤਨਖਾਹ ਮਿਲਦੀ ਹੈ ਜਿਹੜੀ ਇਹਨਾਂ ਦੇ ਟੈਕਸਾਂ ਦੇ ਪੈਸਿਆਂ ਨਾਲ ਮੈਨੂੰ ਮਿਲਦੀ ਹੈ, ਤੇ ਮੇਰਾ ਫਰਜ਼ ਹੈ ਵੀ ਮੈਂ ਆਪਣੀ ਜਿਹੜੀ ਤਨਖਾਹ ਲੈਣਾ ਉਹਦਾ ਫਰਜ਼ ਅਦਾ ਕਰਾਂ। ਤੁਹਾਡਾ ਚੈਨਲ ਤੁਹਾਨੂੰ ਹਰੇਕ ਸਹੂਲਤ ਦਿੰਦਾ, ਤਨਖਾਹ ਦਿੰਦਾ, ਤੁਸੀਂ ਆਪਣਾ ਫਰਜ਼ ਅਦਾ ਕਰਦੇ ਹੋ, ਮੈਂ ਆਪਣਾ ਫਰਜ਼ ਅਦਾ ਕਰਦਾ। ਤੇ ਜਿਹੜੀ ਗੱਲ ਕਰੀ ਇਹਨਾਂ ਨੇ ਗਿੱਲ ਰੋਡ ਦੀ, ਇਹ ਇਹਨਾਂ ਦੇ ਦੱਸਣ ਮੁਤਾਬਕ ਗਿੱਲ ਰੋਡ ਦੇ ਦੁਕਾਨਦਾਰਾਂ ਨੂੰ ਹੀ ਇਹ ਦੁਕਾਨਾਂ ਪੁਲ ਥੱਲੇ ਲਾਲ ਕਰੀਆਂ ਸੀ ਤੇ ਕੁਝ ਸਮਾਂ ਉਹਨਾਂ ਨੇ ਬੰਦ ਰੱਖ ਕੇ ਉਹ ਦੁਕਾਨਾਂ ਫੇਰ ਖੋਲ੍ਹੀਆਂ। ਤੇ ਉਹਦੇ ਵਿੱਚ ਵੀ ਮੈਂ ਮਾਨਯੋਗ ਕਮਿਸ਼ਨਰ ਜਾਂ ਜੁਆਇੰਟ ਕਮਿਸ਼ਨਰ ਸੀ ਜ਼ੋਨ ਉਹਨਾਂ ਨੂੰ ਵੀ ਕਹੂੰਗਾ ਵੀ ਇਹ ਜਿਹੜੀ ਇਹ ਫਾਈਲ ਚੱਕ ਕੇ ਦੇਖੋ ਵੀ ਇਹ ਕੀ ਗੱਲ ਆ। ਅਗਰ ਉਹਨਾਂ ਨੇ ਨਜਾਇਜ਼ ਤਰੀਕੇ ਨਾਲ ਕੋਈ ਦੁਕਾਨਾਂ ਖੋਲ੍ਹੀਆਂ ਤਾਂ ਉਹਨਾਂ ਦੇ ਖਿਲਾਫ ਜਿਹੜੀ ਇਹਨਾਂ ਦੇ ਕਹਿਣ ਮੁਤਾਬਕ ਕਾਰਵਾਈ ਬਣਦੀ ਹੈ ਉਹ ਹੋਣੀ ਚਾਹੀਦੀ ਹੈ। ਅਗਰ ਜੇ ਕੋਈ ਉਹਨਾਂ ਕੋਲੇ ਜਾਇਜ਼ ਗੱਲ ਆ ਤਾਂ ਉਹ ਆਪਣਾ ਪੱਖ ਰੱਖਣਗੇ, ਕਿਸੇ ਨਾਲ ਵੀ ਕਿਸੇ ਪ੍ਰਕਾਰ ਦਾ ਕੋਈ ਧੱਕਾ ਨਹੀਂ ਕੀਤਾ ਜਾਊਗਾ।
ਬਿਲਕੁਲ। ਅ, ਸਰ, ਜਿਹੜਾ ਇਹ ਮੈਮੋਰੈਂਡਮ ਦਿੱਤਾ ਹੈ, ਇਹਦੇ ਤੇ ਗੌਰ ਕਿੰਨੀ ਦੇਰ ਤੱਕ ਹੋ ਜਾਏਗਾ? ਕਿਉਂਕਿ ਅ, ਜਿਹੜੇ ਦੁਕਾਨਦਾਰ ਨੇ ਉਹ ਕਹਿੰਦੇ ਰੋਜ਼ ਹੀ ਸਾਨੂੰ ਪਰ ਡੇ ਦੇ ਹਿਸਾਬ ਨਾਲ ਜਿਹੜਾ ਵਿਆਜ ਵੱਧਦਾ ਜਾ ਰਿਹਾ ਹੈ। ਕੀ ਲੱਗਦਾ ਤੁਹਾਨੂੰ ਕਿ ਇਹ ਤੋਂ ਆ- ਰਾਹਤ ਜਲਦੀ ਦਵਾ ਦੋਗੇ ਤੁਸੀਂ?
ਦੇਖੋ, ਇਹਨਾਂ ਨੇ ਇਹਨਾਂ ਨੇ ਜਿਵੇਂ ਮੇਰੇ ਤੇ ਵਿਸ਼ਵਾਸ ਕਰਿਆ ਵੀ ਸਾਡਾ ਭਰਾ ਕੁਲਵੰਤ ਸਿੱਧੂ ਬੈਠਾ ਹੈ, ਸਾਡੀ ਦੁਕਾਨ ਨੂੰ ਕੋਈ ਖਤਰਾ ਨਹੀਂ, ਇਹ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਇਹਨਾਂ ਦਾ ਜਿਹੜਾ ਇਹ ਵਿਸ਼ਵਾਸ ਹੈ, ਇਹਨਾਂ ਦੀ ਧਾਰਨਾ, ਇਹਨੂੰ ਕਦੇ ਟੁੱਟਣ ਨਹੀਂ ਦੇਊਂਗਾ। ਇਹਨਾਂ ਦੀ ਦੁਕਾਨ ਦੇ ਜਿੰਦਾ ਕੋਲ ਦੀ ਨਹੀਂ ਲੰਘਣ ਦਿੰਦਾ, ਲਾਉਣਾ ਤਾਂ ਬਹੁਤ ਵੱਡੀ ਗੱਲ ਆ। ਤੇ ਇਹ ਜਿਹੜੇ ਜਿਹੜਾ ਮਸਲੇ ਦਾ ਹੱਲ ਹੈ, ਇਹ ਸਰਕਾਰੀ ਕੰਮ ਨੂੰ ਥੋੜ੍ਹਾ ਜਿਹਾ ਸਮਾਂ ਜ਼ਰੂਰ ਲੱਗ ਜਾਂਦਾ, ਦਸ ਵੀਹ ਦਿਨ ਜਿਹੜਾ ਮਹੀਨਾ ਲੱਗੂਗਾ ਉਹ ਲੱਗ ਜੂ। ਓਨਾ ਚਿਰ ਮੈਂ ਅਧਿਕਾਰੀਆਂ ਨੂੰ ਇਸ ਮਾਧਿਅਮ ਤੇ ਹਦਾਇਤ ਕਰਦਾ ਕਿ ਕਿਸੇ ਵੀ ਵਪਾਰੀ ਨੂੰ ਜਿਹੜਾ ਤੰਗ ਨਾ ਕੀਤਾ ਜਾਵੇ, ਕਿਉਂਕਿ ਇਹ ਵਿਚਾਰੇ ਛੋਟੇ ਵਪਾਰੀ ਨੇ, ਹੈਂਡ ਟੂ ਮਾਊਥ ਨੇ, ਕਿਸੇ ਕੋਲੇ ਦੋ ਮੋਟਰਸਾਈਕਲ ਹੈ, ਕਿਸੇ ਕੋਲੇ ਚਾਰ ਹੈ, ਕਿਸੇ ਕੋਲੇ ਇੱਕ ਹੈ। ਇਸ ਲਈ ਇਹਨਾਂ ਦੇ ਖਿਲਾਫ ਕੋਈ ਸਖਤ ਐਕਸ਼ਨ ਨਾ ਲਿਆ ਜਾਵੇ ਤਾਂ ਕਿ ਇਹ ਜਿਹੜੇ ਵਪਾਰੀਆਂ ਦਾ ਕਿਤੇ ਮਨ ਦੀ ਜਿਹੜੀ ਇਹ ਭਾਵਨਾ ਉਹ ਠੇਸ ਨਾ ਪਹੁੰਚੇ।
ਬਿਲਕੁਲ। ਅ, ਕੁਲਵੰਤ ਸਿੰਘ ਸਿੱਧੂ ਜੋ ਕਿ ਐਮਐਲਏ ਇਸ ਇਲਾਕੇ ਦੇ ਨੇ ਔਰ ਕਿਤੇ ਨਾ ਕਿਤੇ ਉਹ ਇਸ ਇਲਾਕੇ 'ਚ ਪਹੁੰਚੇ ਆ, ਸਕੂਟਰ ਮਾਰਕੀਟ ਦੇ ਵਿੱਚ ਮੈਮੋਰੈਂਡਮ ਉਹਨਾਂ ਨੂੰ ਸੌਂਪਿਆ ਗਿਆ ਹੈ ਔਰ ਉਹਨਾਂ ਨੇ ਵਿਸ਼ਵਾਸ ਦਿਵਾਇਆ, ਜਿੰਨੇ ਵੀ ਸਕੂਟਰ ਮਾਰਕੀਟ ਐਸੋਸੀਏਸ਼ਨ ਦੇ ਦੁਕਾਨਦਾਰ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਇਹ ਜਿਹੜਾ ਵਿਆਜੀ ਕੰਮ ਹੈ, ਜਿਹੜਾ ਉਹਨਾਂ ਤੇ ਵਿਆਜ ਲੱਗਿਆ ਹੋਇਆ ਕਿਰਾਏ ਦਾ, ਇਹ ਜਲਦੀ ਇਹਦਾ ਹੱਲ ਕੀਤਾ ਜਾਵੇਗਾ। ਲੁਧਿਆਣਾ ਤੋਂ ਅਨਿਲ ਪਾਸੀ, ਧੰਨਵਾਦ।
ਨਿਬੜ ਗਿਆ, ਲਾਈਵ ਚੱਲਦਾ ਸੀ।